ਉਂਗਲੀ ਚੋਂ ਲਾ ਕੇ ਮੁੰਦੀ ਦਿੱਤੀ ਸੀ ਜੋ ਬਿੱਲੋ, ਉਹਨੂੰ ਅਸੀਂ ਚੀਚੀ ਵਿੱਚ ਪਾਇਆ ਹੋਇਆ ਏ। ਚੀਜ਼ ਜਿਹੀ ਕਾਲਜੇ ਚ ਉੱਠੇ ਜਦੋਂ ਪੜਾ ਉੱਤੇ ਆਈ ਲਵ you ਲਿਖਾਇਆ ਹੋਇਆ ਏ।
ਮੇਰੇ ਦੋਵੇਂ ਨੈਣ ਯਾਰਾ ਉਧਰੇ ਜੇ ਰਹਿਣ, ਬਸ ਇਹੋ ਗੱਲ ਕਹਿਣ। ਚੰਦ ਜਿਹੇ ਯਾਰ ਨਾਲ ਉੱਡ ਗਏ ਹਾਸੇ, ਗਮਾਂ ਨੂੰ ਪਤਾ ਨਹੀਂ ਕਿੱਥੋਂ ਵੇਲ ਹੋ ਗਿਆ।
ਨੀ ਮੈਂ ਤੇਰਵੀਂ ਜਮਾਤ ਵਿੱਚੋਂ ਫੇਲ ਹੋ ਗਿਆ, ਤੇਰਵੀਂ ਜਮਾਤ ਵਿੱਚੋਂ ਫੇਲ ਹੋ ਗਿਆ।
ਅੱਖਾਂ ਨੇ ਸ਼ਰਾਬੀ ਮੁੰਡਾ ਲਾਵ ਨੀ ਤੇ ਤਾਮਲੀ ਦਾ ਜਾਣਾ ਨੀ ਭੁਲਾਇਆ ਪਿਆਰ ਪਾ ਗਿਆ। ਇਸ਼ਕੇ ਦਾ ਦਾਰੂ ਹੁਣ ਉਹਦੇ ਬਿਨਾਂ ਕਿਹੜਾ ਦਊ, ਉਮਰਾਂ ਦਾ ਰੋਗ ਮੈਨੂੰ ਲਾ ਗਿਆ।
ਛੱਡ ਇਕੱਠਿਆਂ ਦੀ ਜਿੰਦ, ਰੱਬਾ ਲਾਈ ਨਾ ਤੂੰ ਬਿੰਦ, ਜੱਗ ਦੇਵੇ ਭਾਵੇਂ ਨਿੰਦ। ਯਾਰੀ ਪਿੱਛੇ ਜਾਨਾ ਜਿਵੇਂ ਹੀਰ ਰਾਂਝੇ ਵਾਰ ਗਏ, ਜੱਗ ਵਿੱਚ ਜੋੜੀ ਕਿੰਨਾ ਜੱਸ ਖੱਟ ਗਈ।
ਵੇ ਮੈਂ ਬਾਰ੍ਹਵੀਂ ਦੇ ਅੱਧ ਵਿੱਚ ਘਰੋਂ ਹਟ ਗਈ।
ਨੀ ਮੈਂ ਤੇਰਵੀਂ ਜਮਾਤ ਵਿੱਚੋਂ ਫੇਲ ਹੋ ਗਿਆ।